ਵੇਖੋ, ਰਿਸ਼ਤੇਦਾਰ ਦੂਜਿਆਂ ਪਿੰਡਾਂ ਦੇ ਵਿੱਚੋਂ ਰਹਿਣ ਆਉਂਦੇ 4-4 ਦਿਨ ਪਹਿਲਾਂ, ਸੰਗਤਾਂ ਸਰਾਵਾਂ ਦੇ ਵਿੱਚ ਆ ਜਾਂਦੀਆਂ, ਕਾਰ ਸੇਵਾ ਵਾਲੇ ਮਹਾਂਪੁਰਖ ਆ ਜਾਂਦੇ, ਦਲ ਪੰਥ ਨਿਹੰਗ ਸਿੰਘ ਜਥੇਬੰਦੀਆਂ ਆ ਜਾਂਦੀਆਂ, ਤੇ ਅਸੀਂ ਇੰਨੇ ਵੇਸਲੇ ਹੋਏ। ਮੈਨੂੰ ਇੰਨੀ ਹੈਰਾਨਗੀ ਇਸ ਵਾਰ ਹੋ ਰਹੀ ਹੈ ਕਿ ਮੇਲਾ ਸ਼ੁਰੂ ਹੋ ਗਿਆ, ਕੁਛ ਵੀ ਨਹੀਂ ਬਾਬਾ ਬਕਾਲਾ ਸਾਹਿਬ ਦੇ ਵਿੱਚ ਕੀਤਾ। ਸੋ ਵੀਰੋ, ਗੱਲ ਕਰਦੇ ਹਾਂ ਬਾਬਾ ਬਕਾਲਾ ਸਾਹਿਬ ਦੇ ਵਿਕਾਸ ਦੀ। ਜੋੜ ਮੇਲਾ ਆ ਰਿਹਾ ਬਾਬਾ ਬਕਾਲਾ ਸਾਹਿਬ ਦਾ ਬਹੁਤ ਵੱਡਾ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ 26 ਸਾਲ 9 ਮਹੀਨੇ 13 ਦਿਨ ਮਹਾਨ ਤਪ ਕੀਤਾ ਹੈ, ਪਰ ਨਾਲ ਨਾਲ ਵੇਖਦੇ ਜਾਇਓ ਕਿ ਬਾਬਾ ਬਕਾਲਾ ਸਾਹਿਬ ਦਾ ਵਿਕਾਸ ਕਿੰਨਾ ਹੋਇਆ। ਤੁਸੀਂ ਛੱਪੜ ਵੇਖ ਲਓ, ਤੁਸੀਂ ਪੈਲੀਆਂ ਵੇਖ ਲਓ, ਤੁਸੀਂ ਸੜਕਾਂ ਵੇਖ ਲਓ, 2-2 ਫੁੱਟ ਡੂੰਘੇ ਟੋਏ ਹੈ। ਤੇ ਜਦੋਂ ਉੱਥੇ ਵੀਡੀਓ ਬਣਾਈ ਹੈ ਤੇ ਉਹ ਲੋਕ ਕਹਿੰਦੇ ਕਿ ਬਾਬਾ ਜੀ, ਹੁਣ ਪਾ ਦਿਓ ਇਹਨੂੰ, ਇਹ ਬਾਬਾ ਬਕਾਲਾ ਸਾਹਿਬ ਦਾ ਵਿਕਾਸ ਹੁਣ ਵਿਖਾ ਦਿਓ ਸਾਰਿਆਂ ਨੂੰ। ਤੇ ਮੈਂ ਬੇਨਤੀ ਕਰਦਾ, ਪਹਿਲੋਂ ਪੰਚਾਇਤਾਂ ਰਹੀਆਂ, ਪੰਚਾਇਤਾਂ ਤੋਂ ਬਾਅਦ 8-9 ਮਹੀਨੇ ਹੋ ਗਏ ਹੁਣ ਕਮੇਟੀ ਬਣੀ ਨੂੰ। ਮੈਂ ਚੇਅਰਮੈਨ ਹੈ, ਕੋਈ ਕਹਿੰਦਾ ਮੇਰਾ ਚੇਅਰਮੈਨ ਆ, ਪਿੱਛੇ ਪਿੱਛੇ ਚਾਪਲੂਸੀਆਂ ਕਰਦੇ ਆਪਾਂ ਫਿਰਦੇ ਹਾਂ। ਸ਼ਰਮ ਆਉਣੀ ਚਾਹੀਦੀ ਹੈ ਸਾਨੂੰ ਕਿ ਆਲੇ ਦੁਆਲੇ ਵੇਖੋ ਤੇ ਸਹੀ, ਬਾਹਰ ਸਹੁੰਆਂ ਖਾਈ ਜਾਂਦੇ, ਕਾਹਦੀਆਂ ਸਹੁੰਆਂ ਖਾਂਦੇ ਜੋ ਤੁਸੀਂ? ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਬਾਹਰ ਨਿਕਲ ਕੇ ਵੇਖੋ, ਸਾਨੂੰ ਗੁਰੂ ਸਾਹਿਬ ਮਾਫ ਕਿਵੇਂ ਕਰਨਗੇ, ਸਾਡੇ ਹੱਥ 'ਚ ਸਾਰਾ ਕੁਝ ਹੈ। ਪਹਿਲਾਂ ਮੈਂ ਬੇਨਤੀ ਕਰਾਂ, ਜਿਹੜੇ ਆਕੜੇ ਸੀ ਗੁਰੂ ਸਾਹਿਬ ਦੇ ਅੱਗੇ, ਸੰਗਤ ਦੇ ਅੱਗੇ ਜਿਹੜੇ ਆਕੜਦੇ ਸੀ, ਉਹਨਾਂ ਦੀਆਂ ਛੱਲੀਆਂ ਪੂਣੀਆਂ ਅੱਜ ਤੱਕ ਇਕੱਠੀਆਂ ਨਹੀਂ ਹੋ ਰਹੀਆਂ। ਉਹਨਾਂ ਨੂੰ ਕੋਈ ਕਵਾਉਂਦਾ ਬੁਲਾਉਂਦਾ ਨਹੀਂ ਬਾਜ਼ਾਰ ਦੇ ਵਿੱਚ। ਜਿਨ੍ਹਾਂ ਨੂੰ ਐਡਾ ਮਹਾਰਾਜ ਨੇ ਮਾਣ ਸਨਮਾਨ ਦਿੱਤਾ ਸੀ, ਕੋਈ ਬੁਲਾਉਂਦਾ ਨਹੀਂ ਉਹਨਾਂ ਨੂੰ ਬਾਜ਼ਾਰ ਦੇ ਵਿੱਚ। ਕੁਝ ਸਿੱਖਿਆ ਲੈ ਲਈਏ ਅਸੀਂ। ਵੇਖੋ ਕਿੰਨਾ, ਚਾਹੇ ਛੱਪੜ ਲੈ ਲਓ ਤੁਸੀਂ, ਸੜਕਾਂ ਲੈ ਲਓ, ਚਾਹੇ ਪਲਾਟ ਖਾਲੀ, ਉਹਨਾਂ ਨੂੰ ਦੱਸੋ, ਜਿਸ ਦਾ ਵੀ ਇਹ ਪਲਾਟ ਹੈ ਉਹਨੂੰ ਨੋਟਿਸ ਭੇਜੋ ਕਿ ਇਹਦੇ ਵਿੱਚੋਂ ਇਹਨੂੰ ਸਫਾਈ ਕਰਕੇ ਇਹਨੂੰ ਵਲੋ ਭਈ। ਹੁਣ ਦੂਰੋਂ ਦੂਰੋਂ ਆ ਕੇ 10 ਦਿਨ ਹੋ ਗਏ ਲੋਕਾਂ ਨੂੰ ਇੱਥੇ ਆਣ ਕੇ ਦੁਕਾਨਦਾਰੀਆਂ ਕਰਨੀਆਂ ਨੇ, ਉਹਨਾਂ ਨੇ ਜਗ੍ਹਾ ਕਿਰਾਏ ਤੇ ਲੱਭ ਰਹੇ ਨੇ ਕਿ ਅਸੀਂ ਇੱਥੇ ਦੁਕਾਨਾਂ ਲਾਉਣੀਆਂ ਨੇ। ਪਰ ਵੇਖੋ, ਗੋਡੇ ਗੋਡੇ ਪਾਣੀ ਹੋ ਗਿਆ, ਬਰਸਾਤ ਅਜੇ ਪਈ ਕਿੰਨੀ ਕੁ ਹੈ, ਕਿੰਨਾ ਸਾਰਾ ਹੀ ਬਾਜ਼ਾਰ ਹੋਵੇ, ਚਾਰ ਚੁਫੇਰੇ ਬਾਜ਼ਾਰ ਦੀਆਂ ਛੋਟੇ ਛੋਟੇ ਕਲਿੱਪ ਲੈ ਕੇ ਮੈਂ ਨਾਲ ਲਾ ਰਿਹਾ। ਸਿਰਫ ਇਹੋ ਹੀ ਹੈ ਕਿ ਚਾਪਲੂਸੀ ਕਰ ਲਈਏ, ਸਾਰਾ ਵਿਕਾਸ ਖਾਧਾ ਗਿਆ। ਸੋ ਮੈਂ ਬੇਨਤੀਆਂ ਕੀਤੀਆਂ ਸੀ ਨਗਰ ਨੂੰ, ਚੰਗੇ ਉਮੀਦਵਾਰ ਲਿਆਓ, ਜਿਹੜੇ ਉਮੀਦਵਾਰ ਅੱਗੇ ਆਣ ਕੇ ਠੋਕ ਕੇ ਗੱਲ ਕਰਨ ਦਲੀਲ ਦੇ ਨਾਲ। ਕੁਝ ਕੁ ਉਮੀਦਵਾਰ ਆਪਾਂ ਚੰਗੇ ਦਿੱਤੇ, ਜਿਵੇਂ 4 ਨੰਬਰ ਵਾਰਡ, ਮੇਰੇ ਕੋਲ ਮੇਰੀ ਵਾਰਡ ਹੈ 4 ਨੰਬਰ ਵਾਰਡ, ਕੁਲਵੰਤ ਸਿੰਘ ਰੰਧਾਵਾ ਜੀ, ਵਧੀਆ ਵਧੀਆ ਉਮੀਦਵਾਰ ਅਸੀਂ ਦਿੱਤੇ ਸੀ। ਪਰ ਵੇਖੋ, ਅੱਗੇ ਜਿਹੜੀ ਮੈਜੋਰਟੀ ਤੁਸੀਂ ਕਾਇਮ ਕਰ ਲਈ ਹੈ, ਉਹ ਕਿਹੜੇ ਪਾਸੇ ਨੂੰ ਅਸੀਂ ਲੈ ਕੇ ਜਾ ਰਹੇ ਹਾਂ।
ਪਹਿਲਾਂ ਸੀ 10 ਕਰੋੜ ਦੀ ਗੱਲ, 20 ਕਰੋੜ ਦੀ, ਹੁਣ ਪਤਾ ਹੀ ਨਹੀਂ ਕਿੰਨੀ ਕਮਾਈ ਆਪਣੇ ਕੋਲ ਆਈ ਹੈ ਤੇ ਲਾਈ ਕਿੱਥੇ ਹੈ, ਪਿੰਡ ਦਾ ਬਣ ਕੀ ਰਿਹਾ। ਅੱਜ 1 ਤਰੀਕ ਹੋ ਗਈ, 1 ਅਗਸਤ ਹੋ ਗਿਆ, 8, 9, 10, 11, 3-4 ਦਿਨ ਦੇ ਮਹਾਨ ਜੋੜ ਮੇਲੇ ਹੈ, ਕਾਨਫਰੰਸਾਂ ਕੀਤੀਆਂ ਜਾ ਰਹੀਆਂ। ਇਹ ਸਰਕਾਰ ਦੀ ਜੀ ਆਮ ਆਦਮੀ ਪਾਰਟੀ ਝਾੜੂ ਵਾਲੀ ਕਿੱਥੇ ਹੈ? ਵਿਕਾਸ ਵੇਖੋ ਬਾਬਾ ਬਕਾਲਾ ਸਾਹਿਬ ਦੇ ਵਿੱਚ। ਮੁੱਖ ਮੰਤਰੀ ਸਾਹਿਬ ਵੇਖਣ, ਪ੍ਰਧਾਨ ਮੰਤਰੀ ਸਾਹਿਬ ਵੇਖਣ, ਥੱਲੇ ਵਾਲੇ ਵੇਖੋ, ਐਮਐਲਏ ਸਾਹਿਬ, ਕਿਸੇ ਨੂੰ ਦਿਖਦਾ ਹੀ ਨਹੀਂ ਵਿਕਾਸ ਬਾਬਾ ਬਕਾਲਾ ਸਾਹਿਬ ਦਾ। ਚਾਰ ਪੰਜ ਕਾਨਫਰੰਸਾਂ ਲੱਗਣੀਆਂ, ਆਪੋ ਆਪਣੀ ਤਿਆਰੀ ਆਪਾਂ ਕਰੀ ਜਾਂਦੇ ਆ। ਪਿੰਡ ਵੱਲ ਵੇਖੋ, ਪਿੰਡ 'ਚ ਬਣ ਕੀ ਰਿਹਾ। ਸਕੂਲਾਂ ਦੀਆਂ ਬੱਸਾਂ ਸਾਈਡਾਂ ਨੂੰ ਨਿਕਲ ਰਹੀਆਂ, ਡਿੱਗ ਰਹੀਆਂ ਨੇ, ਬੱਚਿਆਂ ਨੂੰ ਖਤਰਾ ਹੈ। ਸਕੂਲ ਵਾਲੀਆਂ ਬੱਸਾਂ ਸੜਕ ਤੇ ਨਹੀਂ ਚੱਲ ਸਕਦੀਆਂ, ਦਿਖਾਈ ਨਹੀਂ ਦਿੰਦਾ। ਸਾਈਡਾਂ ਤੋਂ ਸੜਕਾਂ ਤੁਸੀਂ ਪੁੱਟ ਦਿੱਤੀਆਂ ਪਾਈਪਲਾਈਨ ਪਾਉਣ ਵਾਸਤੇ। ਜਦੋਂ ਦੋ ਬਰਾਬਰ ਤੇ ਬੱਸਾਂ ਆਉਂਦੀਆਂ, ਵਿੱਚ ਡਿੱਗ ਜਾਂਦੀ ਬੱਸ ਬੱਚਿਆਂ ਦੀ, ਕਿੰਨਾ ਨੁਕਸਾਨ ਹੈ। ਪਰ ਵੇਖੋ, ਸਾਰਾ ਕੁਝ ਆਪਣੇ ਪੇਟ 'ਚ ਆਪਾਂ ਪਾਈ ਜਾਂਦੇ ਆ, ਖਾਈ ਜਾਂਦੇ ਆ, ਪਰ ਵੇਖੋ ਕੁਝ 10, 5, 20% ਲਾ ਦਿਓ ਬਾਬਾ ਬਕਾਲਾ ਸਾਹਿਬ ਦੇ ਵਿੱਚ। ਜਦੋਂ ਤੁਸੀਂ ਚੰਗਾ ਕੰਮ ਕਰਦੇ ਹੋ, ਚੰਗਿਆਈ ਦਿਖਾਉਂਦੇ ਆ। ਹੁਣ ਕੋਈ ਕਹਿੰਦਾ ਮੈਂ ਚੇਅਰਮੈਨ ਬਣ ਜਾਵਾਂ, ਮੈਂ ਚੇਅਰਮੈਨ। ਕੋਈ ਕਹਿੰਦਾ ਜੀ ਚੇਅਰਮੈਨ ਮੇਰਾ ਬੰਦਾ, ਮੇਰਾ ਬੰਦਾ ਬਣੇ, ਮੈਂ ਆਪਣਾ ਬਣਾ ਲਿਆ। ਤੇ ਚਿੱਕੜ ਸਾਰੇ ਪਿੰਡ ਦੇ ਵਿੱਚ ਤੁਸੀਂ ਵੇਖੋ, ਜਿਹੜੇ ਲੋਕ ਬਾਹਰੋਂ ਕਮਾਈ ਕਰਨ ਆਉਂਦੇ, ਉਹਦੇ ਕੋਲ ਕਿਰਾਇਆ ਵੀ ਅਸੀਂ ਲੈ ਲੈਣਾ, ਪਰ ਉਹ ਕਮਾਈ ਕਰਨਗੇ ਕਿੱਥੇ? ਇੱਕ ਇੱਕ ਗੋਡੇ ਗੋਡੇ ਜਿਹੜਾ ਪਾਣੀ ਖਲੋਤਾ ਹੈ, ਉਹ ਲੋਕ ਪਹਿਲਾਂ ਭਲ ਰੂਪ ਮਿੱਟੀ ਪਾਉਂਦੇ, ਫਿਰ ਉੱਥੇ ਸਾਨੂੰ ਗੰਦਗੀ ਦੇ ਵਿੱਚ ਖਾਣ ਵਾਲੀਆਂ ਚੀਜ਼ਾਂ ਪਰੋਸਣੀਆਂ ਮੇਲੇ ਤੇ, ਤੇ ਸਾਡੇ ਬੱਚਿਆਂ ਨੇ ਖਾ ਖਾ ਬਿਮਾਰ ਹੋਣਾ। ਸੋ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਸਾਨੂੰ ਮਾਫ ਕਿਵੇਂ ਕਰਨਗੇ? ਸਤਿਗੁਰੂ ਮਹਾਰਾਜ, ਤੁਸੀਂ ਜ਼ਿੰਦਗੀ ਦਾ ਵੱਡਾ ਹਿੱਸਾ ਬਾਬਾ ਬਕਾਲਾ ਸਾਹਿਬ ਦੇ ਉੱਤੇ ਲਾ ਦਿੱਤਾ। ਸਾਨੂੰ ਕਮੇਟੀ ਦਾ ਮੁਖੀ ਤੇ ਕਮੇਟੀ ਲਿਖ ਕੇ ਦੇ ਦੇਵੇ ਕਿ ਅਸੀਂ ਕੁਝ ਨਹੀਂ ਕਰ ਸਕਦੇ, ਪਿੰਡ ਵਿੱਚੋਂ ਉਗਰਾਹੀ ਕਰਕੇ ਸੰਗਤਾਂ ਇਹ ਸਾਰਾ ਵਿਕਾਸ ਕਰ ਸਕਦੀਆਂ ਨੇ। ਮੈਂ ਬੇਨਤੀ ਕਰਾਂ, ਅੱਜ 1 ਅਗਸਤ ਹੋ ਗਿਆ, 15-20 ਦਿਨ ਪਹਿਲਾਂ ਕੰਪਲੀਟ ਸਾਰਾ ਕੁਝ ਸਹੀ ਚਾਹੀਦਾ ਹੈ। ਇਸ ਨਗਰ ਦੇ ਵਿੱਚ ਵੇਖੋ, ਰਿਸ਼ਤੇਦਾਰ ਦੂਜਿਆਂ ਪਿੰਡਾਂ ਦੇ ਵਿੱਚੋਂ ਰਹਿਣ ਆਉਂਦੇ, 4-4 ਦਿਨ ਪਹਿਲਾਂ ਸੰਗਤਾਂ ਸਰਾਵਾਂ ਦੇ ਵਿੱਚ ਆ ਜਾਂਦੀਆਂ, ਕਾਰ ਸੇਵਾ ਵਾਲੇ ਮਹਾਂਪੁਰਖ ਆ ਜਾਂਦੇ, ਦਲ ਪੰਥ ਨਿਹੰਗ ਸਿੰਘ ਜਥੇਬੰਦੀਆਂ ਆ ਜਾਂਦੀਆਂ। ਤੇ ਅਸੀਂ ਇੰਨੇ ਵੇਸਲੇ ਹੋਏ। ਮੈਨੂੰ ਇੰਨੀ ਹੈਰਾਨਗੀ ਇਸ ਵਾਰ ਹੋ ਰਹੀ ਹੈ ਕਿ ਮੇਲਾ ਸ਼ੁਰੂ ਹੋ ਗਿਆ, ਕੁਛ ਵੀ ਨਹੀਂ ਬਾਬਾ ਬਕਾਲਾ ਸਾਹਿਬ ਦੇ ਵਿੱਚ ਕੀਤਾ। ਇਹ ਚੇਅਰਮੈਨੀਆਂ ਖਾ ਜਾਈਏ ਆਪਾਂ, ਇੱਕ ਇੱਕ ਰੁਪਈਆ ਕੁਝ ਨਾ ਛੱਡੀਏ ਬਾਬਾ ਬਕਾਲਾ ਸਾਹਿਬ ਦੇ ਵਿੱਚ, ਪਰ ਲਿਖ ਕੇ ਦੇ ਦਈਏ। ਮੈਂ ਰੰਧਾਵਾ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਇਹਨਾਂ ਨੂੰ ਹਿਲਾਓ, ਫੜ ਕੇ ਕਿ ਵੇਖੋ, ਪਿੰਡ ਦੇ ਵਿੱਚ ਨਿਕਲ ਕੇ ਤੇ ਵੇਖੋ, ਤੁਸੀਂ ਦੂਜਿਆਂ ਪਿੰਡਾਂ ਤੋਂ ਆਣ ਕੇ ਜੋ ਇੱਥੇ ਬੈਠੇ ਕੁਰਸੀਆਂ ਦੇ ਉੱਤੇ 20-20 ਮੁਲਾਜ਼ਮ ਤੁਸੀਂ ਰੱਖੇ ਨੇ, ਸਹੁੰ ਖਾਧੀ ਤੁਸੀਂ ਇਹ ਸਫਾਈ ਕਰਾਂਗੇ, ਸਹੁੰ ਕਿੱਥੇ ਆ? ਨਾਲ ਨਾਲ ਮੈਂ ਥੱਲੇ ਲਾ ਰਿਹਾ, ਇਹ ਖਾਧੀ ਹੋਈ ਸਹੁੰ ਸਾਡੀ ਕਿੱਥੇ ਹੈ? ਜੋ ਦੇਸ਼ ਵਿਦੇਸ਼ ਵਿੱਚ ਸਿੱਖ ਬੈਠੇ ਨੇ, ਇਸ ਨਗਰ ਬਾਬਾ ਬਕਾਲਾ ਸਾਹਿਬ ਦੇ ਬੈਠੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਕਿਸੇ ਵੀ ਅਹੁਦੇ ਤੇ ਤੁਸੀਂ ਬੈਠੇ ਜੇ, ਇੱਕ ਇੱਕ ਟੈਲੀਫੋਨ ਜ਼ਰੂਰ ਇਹਨਾਂ ਨੂੰ ਕਰੋ, ਮੁਖੀਆਂ ਨੂੰ, ਕਿ ਭਾਈ ਬਾਬਾ ਬਕਾਲਾ ਸਾਹਿਬ ਦਾ ਵਿਕਾਸ, ਹੁਣ ਸਫਾਈ ਕਿਹੜੇ ਵੇਲੇ ਕਰੋਗੇ ਤੁਸੀਂ? ਬੜੀ ਇਸ ਗੱਲ ਦੀ ਮਨ ਦੇ ਵਿੱਚ ਚਿੰਤਾ ਹੋ ਰਹੀ ਹੈ ਕਿ ਕਿਵੇਂ ਦੇ ਬੰਦੇ ਨੇ ਜਿਹੜੇ ਆ ਕੇ ਕੁਰਸੀਆਂ ਤੇ ਸਵੇਰੇ 8 ਵਜੇ ਬਹਿ ਜਾਂਦੇ ਨੇ ਤੇ 5 ਵਜੇ ਉੱਠ ਕੇ ਚਲੇ ਜਾਂਦੇ ਨੇ। ਪਿੰਡ ਦੇ ਵਿੱਚ ਹਾਲਾਤ ਵੇਖੋ। ਨਾਲ ਨਾਲ ਸੰਗਤਾਂ ਜ਼ਰੂਰ, ਜਿਹੜਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਚਰਨਾਂ ਨੂੰ ਪਿਆਰ ਕਰਦਾ, ਜ਼ਰੂਰ ਕਮੈਂਟ ਕਰਿਓ, ਜ਼ਰੂਰ ਥੱਲੇ ਲਿਖ ਕੇ ਜਾਇਓ ਕਿ ਇਹ ਗੱਲ ਸਹੀ ਹੈ ਕਿ ਗਲਤ ਹੈ। ਮੈਂ ਬੇਨਤੀ ਕਰਨੀ ਚਾਹੁੰਦਾ, ਜਿਹੜੇ ਵਿੱਚ ਸੱਚੇ ਮੈਂਬਰ ਨੇ, ਸੱਚੇ ਮੈਂਬਰ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਰੰਧਾਵਾ ਸਾਹਿਬ ਵਰਗਿਆਂ ਨੂੰ, ਕਿ ਜ਼ੋਰ ਮਾਰੀਏ ਪਿੰਡ ਦੇ ਵਿੱਚ, ਕੁਝ ਨਹੀਂ ਹੋਣ ਲੱਗਾ। ਇੱਕ ਵਾਰੀ ਨਿਕਲੋ ਤੁਸੀਂ, ਅਸੀਂ ਸਾਰੀ ਸੰਗਤ ਤੁਹਾਡੇ ਨਾਲ ਹੈ। ਸਾਰੀ ਸੰਗਤ ਬੜੀ ਦੁਖੀ ਇਹਨਾਂ ਦੇ ਹੱਥੋਂ, ਇਹਨਾਂ ਦੇ ਕੋਲੋਂ ਛੁਟਕਾਰਾ ਦਿਵਾਓ, ਕੋਈ ਚੰਗਾ ਉਮੀਦਵਾਰ ਅੱਗੇ ਲਿਆਣ ਕੇ ਜਿਹੜਾ ਹੈ ਉਹਦੇ ਕੋਲੋਂ ਆਪਾਂ ਵਿਕਾਸ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।